ਤਾਂ ਜਿਹੜਾ ਆਉਣ ਵਾਲੇ ਦਿਨਾਂ 'ਚ ਜਿਹੜਾ ਮੌਸਮ ਰਹਿਣਾ, ਟੈਂਪਰੇਚਰ ਰਹਿਣਾ, ਦਿੱਲੀ ਦਾ ਜ਼ਿਕਰ ਕਰੀਏ ਆਪਾਂ, ਰਾਜਧਾਨੀ ਹੈ, ਬਿਆਲੀ ਡਿਗਰੀ ਤੋਂ ਉੱਪਰ ਵੀ ਜਾ ਸਕਦਾ ਟੈਂਪਰੇਚਰ। ਸਵਾਲੀਆ ਨਿਸ਼ਾਨ ਹੈ ਕਿ ਗੜਗੱਜ ਸਾਹਿਬ ਨੂੰ ਜਿਹੜਾ ਸਮੁੱਚੀ ਸਿੱਖ ਕੌਮ ਜਥੇਦਾਰ ਤੌਰ ਤੇ ਪ੍ਰਵਾਨ ਕਰੇਗੀ ਜਾਂ ਆਉਣ ਵਾਲੇ ਦਿਨਾਂ 'ਚ ਉਹਦੀਆਂ ਮੁਸ਼ਕਲਾਂ ਹੋਰ ਇਸ ਤਰ੍ਹਾਂ ਵਧਦੀਆਂ ਨਜ਼ਰ ਆ ਰਹੀਆਂ। ਕਿ ਇਹ ਜ਼ਿੰਮੇਵਾਰੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਹੈ, ਸਿੰਘ ਸਾਹਿਬਾਨ ਦੀ ਬਣਦੀ ਹੈ ਕਿ ਗਲਤ ਕਦਰਾਂ ਕੀਮਤਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ। ਪਰ ਇੱਥੇ ਆਪਾਂ ਗੱਲ ਉਸ ਹਸਤੀ ਦੀ ਜਾਂ ਉਸ ਸ਼ਖਸ ਦੀ ਕਰ ਰਹੇ ਹਾਂ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਸਹੀ ਕਦਰਾਂ ਕੀਮਤਾਂ ਨਿਭਾਉਣ ਦੀ।
ਭਾਰਤ ਭੂਸ਼ਣ ਆਸ਼ੂ ਇੱਕ ਚੰਗੀ ਪਕੜ ਰੱਖਦੇ ਨੇ ਲੁਧਿਆਣੇ ਦੇ ਵਿੱਚ, ਤਾਂ ਅਜਿਹੇ ਦੇ ਵਿੱਚ ਹਜੇ ਤੱਕ ਭਾਜਪਾ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਸੋ ਤੁਸੀਂ ਕਿਵੇਂ ਦੇਖਦੇ ਇਸ ਨੂੰ ਕਿ ਕਿਸ ਤਰ੍ਹਾਂ ਦਾ ਮੁਕਾਬਲਾ ਹੋਏਗਾ? ਭਾਜਪਾ ਦੇਰੀ ਕਿਉਂ ਕਰ ਰਹੀ ਹੈ ਜਾਂ ਫਿਰ ਉਹ ਪੱਤੇ ਦੇਖ ਰਹੀ ਹੈ ਕਿ ਸਾਰੀਆਂ ਪਾਰਟੀਆਂ ਪੱਤੇ ਖੋਲ ਲੈਣ, ਅਸੀਂ ਬਾਅਦ ਚ ਖੋਲਾਂਗੇ?
ਔਰ ਰਾਣਾ ਗੁਰਜੀਤ ਦਾ ਜਿੱਦਾਂ ਦਾ ਸੁਭਾਅ ਅੱਗੇ ਵੀ ਆਪਾਂ ਕਹਿੰਦੇ ਹਾਂ, ਉਹ ਤਕੜ ਕਿਸਮ ਦੇ ਰਾਜਸੀ ਆਗੂ ਹੈ। ਉਹਨੇ ਡਟ ਕੇ ਆਪਣੇ ਮਦਦ ਕੀਤੀ ਬੇਟੇ ਦੀ ਔਰ ਜਿਤਾ ਕੇ ਦਿਖਾਤਾ।
ਬਿਲਕੁਲ।
congress ਜੋ ਮਰਜ਼ੀ ਕਰੇ ਚਾਹੇ ਨਾ ਕਰੇ, ਉਹਨਾਂ ਨੇ ਕਹਿਤਾ ਕਿ ਮੇਰਾ ਬੇਟਾ ਹੀ ਐਮ ਐਲ ਏ ਹੋਏਗਾ, ਬਣਾ ਕੇ ਦਿਖਾਤਾ। ਸੋ ਜਿਹੜੇ ਕਿਸਾਨ ਹੈ ਉਹ ਇਸ ਤਰੀਕੇ ਨਾਲ ਇੱਕ ਤਾਂ ਵਿਰੋਧ ਕਰ ਰਹੇ ਕਿ ਟਰੰਪ ਦੀ ਜਿਹੜੀ ਨੀਤੀ ਹੈ ਉਹ ਭਾਰਤ ਦੀ ਖੇਤੀ ਨੂੰ ਤਬਾਹ ਕਰਨ ਵਾਲੀ ਨੀਤੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਦੇ ਸ਼ੋਅ ਦੇ ਵਿੱਚ ਕੁਝ ਅਹਿਮ ਖਬਰਾਂ ਦੇ ਉੱਪਰ। ਪਰ ਖਬਰਾਂ ਦੇ ਵਿੱਚੋਂ ਖਬਰ ਕਹਿ ਲਓ ਜਾਂ ਨਿੱਜੀ ਜ਼ਿੰਦਗੀ ਦੇ ਨਾਲ ਜੁੜੀ ਅਪਡੇਟ, ਮੌਸਮ ਦੇ ਬਾਰੇ ਜ਼ਰੂਰ ਗੱਲ ਕਰਾਂਗੇ ਕਿਉਂਕਿ ਅਗਲੇ ਛੇ ਦਿਨਾਂ ਦੇ ਲਈ ਸੂਬੇ ਦੇ ਲੋਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ। ਕੀ ਚੇਤਾਵਨੀ ਹੈ, ਕਿਸ ਤਰ੍ਹਾਂ ਦੇ ਹਾਲਾਤ ਰਹਿਣਗੇ, ਜਾਂ ਫਿਰ ਗੱਲ ਧਾਰਮਿਕ ਪੱਖ ਤੋਂ ਤੇ ਸਿਆਸੀ ਪੱਖ ਤੋਂ ਵੱਖ-ਵੱਖ ਵਿਸ਼ਿਆਂ ਦੇ ਉੱਪਰ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ ਜੀ ਤੁਹਾਨੂੰ। ਲਓ ਸਵਾਲ ਅਹਿਮ ਮੁੱਦਿਆਂ ਦਾ ਜ਼ਿਕਰ ਕਰ ਰਹੇ ਹੋ ਤੁਸੀਂ।
ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ। ਆਪਾਂ ਜਾਣਦੇ ਹਾਂ ਕਿ ਇਸ ਸਮੇਂ ਵਾਢੀ ਦਾ ਸੀਜ਼ਨ ਹੈ ਜਿਹੜਾ ਉਹ ਬਿਲਕੁਲ ਜ਼ੋਰ ਸ਼ੋਰ ਦੇ ਨਾਲ ਆ ਰਿਹਾ ਹੈ ਤੇ ਤਕਰੀਬਨ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਵਾਢੀ ਦਾ ਸੀਜ਼ਨ ਹੈ ਜਿਹੜਾ ਉਸਨੇ ਪੂਰੀ ਪੀਕ ਫੜ ਲੈਣੀ ਹੈ।
ਹੂੰ।
ਤਾਂ ਅਜਿਹੇ ਦੇ ਵਿੱਚ ਆਉਣ ਵਾਲੇ ਛੇ ਤੋਂ ਸੱਤ ਦਿਨਾਂ ਦਾ ਜੋ ਭਵਿੱਖ ਦੱਸਿਆ ਗਿਆ ਵਿਭਾਗ ਦੇ ਵੱਲੋਂ ਉਹ ਕਾਫੀ ਖਤਰਨਾਕ ਇਸ ਕਰਕੇ ਕਹਿ ਸਕਦੇ ਹਾਂ ਕਿਉਂਕਿ ਜੇ ਅਪ੍ਰੈਲ ਮਹੀਨੇ 'ਚ ਇਹ ਹਾਲਾਤ ਨੇ ਤਾਂ ਫਿਰ ਜੂਨ ਜੁਲਾਈ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਇਹ ਸੋਚਣ ਲਈ ਮਜਬੂਰ ਹੋਣਾ ਪੈ ਰਿਹਾ ਜੀ।
ਬਿਲਕੁਲ ਪ੍ਰਭ, ਜਦੋਂ ਮੌਸਮ ਦੀ ਆਪਾਂ ਗੱਲ ਕਰਦੇ ਹਾਂ, ਆਉਣ ਵਾਲੇ ਪੰਜ ਛੇ ਦਿਨਾਂ 'ਚ ਜਿਸ ਢੰਗ ਨਾਲ ਗਰਮ ਹਵਾਵਾਂ ਦੀਆਂ ਲਹਿਰਾਂ ਚੱਲਣਗੀਆਂ, ਲੱਗਦਾ ਹੈ ਕਿ ਗਰਮੀ ਦੀ ਖਤਰੇ ਦੀ ਘੰਟੀ ਹੈ। ਇੰਨੀ ਵੱਡੀ ਪੱਧਰ ਤੇ ਮੌਸਮ ਦੇ ਵਿੱਚ ਤਬਦੀਲੀ ਸ਼ਾਇਦ ਪਹਿਲਾਂ ਕਦੇ ਕਿਸੇ ਨੇ ਕਿਆਸ ਅਰਾਈਆਂ ਨਹੀਂ ਕੀਤੀਆਂ ਹੋਣਗੀਆਂ ਕਿ ਅਪ੍ਰੈਲ ਦੇ ਸ਼ੁਰੂ ਦੇ ਦਿਨਾਂ 'ਚ ਆਪਾਂ ਹੁਣ ਗੱਲ ਕਰ ਰਹੇ ਹਾਂ, ਤਾਂ ਜਿਹੜਾ ਆਉਣ ਵਾਲੇ ਦਿਨਾਂ 'ਚ ਜਿਹੜਾ ਮੌਸਮ ਰਹਿਣਾ, ਟੈਂਪਰੇਚਰ ਰਹਿਣਾ, ਦਿੱਲੀ ਦਾ ਜ਼ਿਕਰ ਕਰੀਏ ਆਪਾਂ, ਰਾਜਧਾਨੀ ਹੈ, ਬਿਆਲੀ ਡਿਗਰੀ ਤੋਂ ਉੱਪਰ ਵੀ ਜਾ ਸਕਦਾ ਟੈਂਪਰੇਚਰ। ਇਸੇ ਤਰ੍ਹਾਂ ਬਾਕੀ ਰਾਜ, ਪੰਜਾਬ ਦੀ ਆਪਾਂ ਗੱਲ ਕਰ ਸਕਦੇ ਹਾਂ, ਪੰਜਾਬ ਦੇ ਗੁਆਂਢੀ ਸੂਬੇ ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਤੇਲੰਗਾਨਾ, ਉੱਤਰ ਪ੍ਰਦੇਸ਼ ਤੇ ਕਈ ਸੂਬੇ ਹੈ ਜਿੱਥੇ ਗਰਮ ਹਵਾਵਾਂ ਜਾਂ ਗਰਮ ਹਵਾਵਾਂ ਦੀਆਂ ਜਿਹੜੀਆਂ ਲਹਿਰਾਂ ਚੱਲਦੀਆਂ, ਦੱਸਿਆ ਗਿਆ, ਦਰਸਾਇਆ ਗਿਆ ਕਿ ਆਉਣ ਵਾਲੇ ਦਿਨ ਬੜੇ ਗਰਮੀ ਵਾਲੇ, ਤਪਸ਼ ਵਾਲੇ ਦਿਨ ਆ ਰਹੇ ਹੈ। ਲੱਗਦਾ ਇੰਝ ਹੈ ਜਦੋਂ ਮੌਸਮ ਵਿਭਾਗ ਦੀ ਆਪਾਂ ਗੱਲ ਦੇਖਦੇ ਹਾਂ ਜਾਂ ਸੁਣਦੇ ਹਾਂ, ਆਉਣ ਵਾਲੇ ਦਿਨਾਂ 'ਚ ਪੂਰਾ ਮੁਲਕ ਜਿਵੇਂ ਭੱਠੀ 'ਚ ਭੁੱਜ ਰਿਹਾ ਹੋਵੇਗਾ। ਗੱਲ ਕੇਵਲ ਇਹ ਨਹੀਂ ਕਿ ਤਾਪਮਾਨ ਉੱਪਰ ਚਲਿਆ ਗਿਆ, ਇਹਦੇ ਨਾਲ ਗਰਮ ਹਵਾਵਾਂ ਚੱਲ ਰਹੀਆਂ ਤੇ ਤਬਦੀਲੀ ਮੌਸਮ ਦੀ ਆਪਾਂ ਜ਼ਿਕਰ ਕੀਤਾ, ਪਰ ਇਹਦਾ ਆਮ ਜ਼ਿੰਦਗੀ ਤੇ, ਜਿੱਦਾਂ ਤੁਸੀਂ ਗੱਲ ਕੀਤੀ ਹੈ, ਆਮ ਜ਼ਿੰਦਗੀ ਤੇ ਬੜਾ ਵੱਡਾ ਇੰਪੈਕਟ ਪਏਗਾ। ਦੇਖੋ, ਇੱਕ ਤਾਂ ਸਭ ਤੋਂ ਵੱਡਾ ਪਹਿਲਾਂ ਬਿਜਲੀ ਦੇ ਉੱਪਰ, ਬਿਜਲੀ ਦੀ ਖਪਤ ਲਗਾਤਾਰ ਵਧੇਗੀ।
ਜੀ ਬਿਲਕੁਲ।
ਜੇ ਅਪ੍ਰੈਲ ਦੇ ਮਹੀਨੇ 'ਚ ਹੀ ਇਹ ਸਥਿਤੀ ਬਣ ਗਈ ਹੈ ਕਿ ਮੌਸਮ ਇਸ ਕਦਰ ਜਾ ਰਿਹਾ, ਤਾਂ ਫਿਰ ਅੰਦਾਜ਼ਾ ਲਗਾਇਆ ਜਾ ਸਕਦਾ, ਤੁਸੀਂ ਕਿਹਾ ਜੂਨ ਤਾਂ ਅਜੇ ਦੂਰ ਦੀ ਗੱਲ ਹੈ, ਅਪ੍ਰੈਲ ਦੇ ਵਿੱਚ ਹੀ ਲੱਗਦਾ ਕਿ ਬਹੁਤ ਵੱਡੀ ਖਪਤ, ਬਿਜਲੀ ਦੀ ਮੰਗ ਵੱਧ ਸਕਦੀ ਹੈ। ਇਸੇ ਤਰੀਕੇ ਦੇ ਨਾਲ ਧਰਤੀ ਹੇਠਲੇ ਪਾਣੀ ਦੀ ਗੱਲ ਕਰ ਲਈਏ, ਉਹਦੀ ਵੀ ਦਿੱਕਤ ਆ ਸਕਦੀ ਹੈ।
ਜੀ
ਨਹਿਰੀ ਪਾਣੀ ਦੀ ਗੱਲ ਕਰੀਏ, ਨਹਿਰੀ ਪਾਣੀ ਦੇਖੋ ਜਦੋਂ ਖੇਤਾਂ ਜਾਂਦਾ, ਫਸਲਾਂ ਜਾਂਦਾ, ਤੇ ਧਰਤੀ ਪਹਿਲਾਂ ਹੀ ਉੱਥੇ ਤਵੇ ਵਾਂਗ ਤਪੀ ਵੀ ਹੋਏਗੀ, ਤਾਂ ਪਾਣੀ ਦੀ ਮੰਗ ਵੀ ਵਧੇਗੀ ਲਗਾਤਾਰ। ਔਰ ਗੱਲ ਇਕੱਲੀ ਫਸਲ ਦੀ ਕਟਾਈ ਦੀ ਨਹੀਂ, ਨਾਲ ਨਵੀਂ ਫਸਲ ਦੀ ਲੁਆਈ ਦੀ ਵੀ ਹੈ। ਦੇਖੋ, ਇਹ ਮਹੀਨਾ ਜਾਂ ਮੌਸਮ ਐਸਾ ਹੈ ਜਿੱਥੇ ਤਬਦੀਲੀ ਹੁੰਦੀ ਹੈ।
ਜੀ
ਇੱਕ ਪਾਸੇ ਤਾਂ ਕਣਕ ਦੀ ਕਟਾਈ ਦੀ ਗੱਲ ਕੀਤੀ ਜਾਂਦੀ ਹੈ, ਦੂਜੇ ਪਾਸੇ ਨਾਲ ਹੀ ਝੋਨੇ ਦੀ ਲੁਆਈ ਲਈ ਖੇਤ ਤਿਆਰ ਕੀਤੇ ਜਾਂਦੇ ਹੈ, ਝੋਨੇ ਦੀ ਲੁਆਈ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਉਹ ਵੀ ਬਹੁਤ ਕੋਈ ਦੂਰ ਦੀ ਗੱਲ ਨਹੀਂ, ਸਰਕਾਰ ਨੇ ਆਪਣੇ ਤੌਰ ਤੇ ਐਲਾਨ ਕੀਤਾ ਹੈ ਕਿ ਪਹਿਲੀ ਜੂਨ ਤੋਂ ਪੰਜਾਬ 'ਚ ਝੋਨੇ ਦੀ ਲੁਆਈ ਸ਼ੁਰੂ ਹੋ ਜਾਏਗੀ। ਸੋ ਪਹਿਲੀ ਜੂਨ ਦੇ ਆਉਣ ਤੋਂ ਪਹਿਲਾਂ ਜਿਸ ਕਦਰ ਧਰਤੀ ਤਪ ਰਹੀ ਹੈ, ਮੌਸਮ ਤਪ ਰਿਹਾ ਹੈ, ਇਹ ਲੱਗਦਾ ਵਾਕਈ ਖਤਰੇ ਵਾਲੀ ਘੰਟੀ ਹੈ। ਜੇ ਮੈਂ ਪਿਛਲੇ ਸਾਲ ਦਾ ਵੀ ਜ਼ਿਕਰ ਕਰੀਏ ਚੌਵੀ ਦੇ ਵਿੱਚ, ਇਹ ਨਹੀਂ ਕਿ ਪਿਛਲੇ ਸਾਲ ਵੀ ਗਰਮ ਹਵਾਵਾਂ ਨਹੀਂ ਚੱਲੀਆਂ। ਜਿਹੜਾ ਮੌਸਮ ਵਿਭਾਗ ਹੈ ਉਹਦੇ ਅੰਕੜਿਆਂ ਦੀ ਆਪਾਂ ਜੇ ਗੱਲ ਕਰਦੇ ਹਾਂ ਤਾਂ ਪਿਛਲੇ ਇੱਕ ਸਾਲ ਦੇ ਵਿੱਚ ਪੰਜ ਸੌ ਛੱਤੀ ਦਿਨ ਜਿਹੜੇ ਗਈਆਂ ਗਰਮ ਲਹਿਰਾਂ, ਗਰਮ ਹਵਾਵਾਂ ਚੱਲੀਆਂ, ਜਿਹਦਾ ਇੰਪੈਕਟ ਪਿਆ।
ਜੀ ਹੂੰ
ਤੇ ਹੁਣ ਜਿਹੜਾ ਆਹ ਸਾਲ ਜਿਸਦਾ ਆਪਾਂ ਜ਼ਿਕਰ ਕਰ, ਜਿਹਦਾ ਮੌਸਮ ਗਰਮੀਆਂ ਦਾ, ਜਿਹਦਾ ਆਪਾਂ ਪੈਰ ਹੀ ਰੱਖਿਆ ਗਰਮੀਆਂ ਦੇ ਮੌਸਮ 'ਚ, ਤਾਂ ਹੁਣ ਜਿਸ ਕਦਰ ਗਰਮ ਲਹਿਰਾਂ ਦੀ ਗੱਲ ਚੱਲ ਰਹੀ ਹੈ, ਇਹ ਤੋਂ ਵੀ ਵੱਡੀ ਪੱਧਰ ਤੇ ਹੋਰ ਜਿਹੜੀਆਂ ਗਰਮ ਲਹਿਰਾਂ ਆਉਣ ਦੀ ਸੰਭਾਵਨਾ ਹੈ, ਜਿਹੜੀ ਆਮ ਜਨਜੀਵਨ ਨੂੰ ਪ੍ਰਭਾਵਿਤ ਕਰਨੀਆਂ। ਜੇ ਆਪਾਂ ਖੇਤੀਬਾੜੀ ਦੀ ਗੱਲ ਕਰੀਏ, ਦੇਖੋ ਕਣਕ ਦੀ ਕਟਾਈ ਜਿੱਦਾਂ ਤੁਸੀਂ ਜ਼ਿਕਰ ਕੀਤਾ, ਬਿਲਕੁਲ ਸਿਖਰ ਤੇ ਆਉਣ ਵਾਲੇ ਦਿਨਾਂ 'ਚ ਆਉਣ ਵਾਲੇ ਦਿਨਾਂ 'ਚ ਕੀ ਮੈਨੂੰ ਲੱਗਦਾ ਕਿ ਖੇਤਾਂ 'ਚ ਸ਼ਾਇਦ ਟਾਵੀਂ ਟਾਵੀਂ ਕਣਕ ਦੀ ਕਟਾਈ ਸ਼ੁਰੂ ਵੀ ਹੋ ਚੁੱਕੀ ਹੈ।
ਜੀ ਜੀ ਹੂੰ ਲਗਭਗ ਸ਼ੁਰੂ ਹੋ ਗਿਆ। ਹੂੰ ਜੀ
ਜੀ, ਪਰ ਜਿਹੜੀ ਪਛੇਤੀ ਕਣਕ ਹੈ, ਆਮ ਤੌਰ ਤੇ ਕਿਹਾ ਜਾਂਦਾ ਕੋਈ ਚੰਗੀ ਪਕਾਈ ਹੁੰਦੀ ਉਹਦੀ। ਪਛੇਤੀ ਕਣਕ ਜੇ ਇੰਨੇ ਗਰਮ ਮੌਸਮ 'ਚ ਆਏਗੀ ਤਾਂ ਉਸਦੇ ਜਿਹੜੇ ਦਾਣੇ ਵੀ ਪਿਚਕ ਜਾਣਗੇ, ਝਾੜ ਵੀ ਘਟੇਗਾ। ਸੋ ਹੁਣ ਤੱਕ ਕਿਸਾਨ ਜਿਹੜੇ ਬੜੇ ਖੁਸ਼ ਸੀ ਕਿ ਮੌਸਮ ਬੜਾ ਚੰਗਾ ਚੱਲ ਰਿਹਾ, ਠੰਡਾ ਮੌਸਮ ਚੱਲ ਰਿਹਾ, ਕਦੇ ਬਾਰਿਸ਼ਾਂ ਹੋ ਗਈਆਂ, ਪਹਾੜਾਂ 'ਚ ਬਰਫ਼ ਪੈ ਗਈ, ਉਹਦਾ ਵੀ ਇੰਪੈਕਟ ਸੀ। ਹੁਣ ਵੀ ਜੇ ਅੱਜ ਕੱਲ੍ਹ ਵੀ ਗੱਲ ਕਰੀਏ ਤਾਂ ਸੁਬਾਹ ਅਰਲੀ ਮਾਰਨਿੰਗ ਦੇ 'ਚ ਹਵਾ 'ਚ ਠੰਡਕ ਹੁੰਦੀ ਹੈ, ਪਰ ਦਿਨੇ ਫੇਰ ਜਦੋਂ ਆਪਾਂ ਹੁਣ ਜ਼ਿਕਰ ਕਰ ਰਹੇ ਹਾਂ ਤਾਂ ਤਾਪਮਾਨ ਜਿਹੜਾ ਭੱਠੀ ਦੀ ਤਰ੍ਹਾਂ ਤਪਦਾ ਹੈ। ਜੇ ਆਉਣ ਵਾਲੇ ਦਿਨਾਂ 'ਚ ਇੱਦਾਂ ਦਾ ਹੀ ਮੌਸਮ ਰਹੇਗਾ ਤਾਂ ਲਾਜ਼ਮੀ ਤੌਰ ਤੇ ਕਣਕ ਦੇ ਝਾੜ ਤੇ ਵੀ ਅਸਰ ਪਏਗਾ, ਸਬਜ਼ੀਆਂ ਤੇ ਵੀ ਅਸਰ ਪੈ ਸਕਦਾ ਹੈ, ਹਰੇ ਚਾਰੇ ਤੇ ਵੀ ਅਸਰ ਪੈ ਸਕਦਾ ਹੈ।
ਜੀ ਜੀ
ਸੋ ਵੱਡਾ ਟਾਕਰਾ ਕਰਨਾ ਪਏਗਾ ਹੁਣੇ ਹੀ ਸਰਕਾਰਾਂ ਨੂੰ ਤੇ ਆਮ ਜਨਜੀਵਨ ਜਿਹੜੇ ਜੁੜੇ ਹੋਏ ਲੋਕ, ਉਹਨਾਂ ਨੂੰ ਵੀ ਗਰਮੀ ਤੋਂ ਕਿਵੇਂ ਬਚਾਅ ਕਰਨਾ ਹੈ, ਇੱਕ ਵੱਡੀ ਚੇਤਾਵਨੀ ਹੈ ਕਿ ਜੇ ਅਪ੍ਰੈਲ 'ਚ ਪੈਰ ਰੱਖਿਆ ਤੇ ਨਾਲ ਹੀ ਨਾਲ ਹੀ ਆ ਗਿਆ ਕਿ ਅਗਲੇ ਛੇ ਦਿਨ ਲਈ ਬਹੁਤ ਤਗੜੀਆਂ ਗਰਮ ਹਵਾਵਾਂ ਦਾ ਸਾਹਮਣਾ ਕਰਨਾ ਪਏਗਾ ਸੂਬਿਆਂ 'ਚ ਵੱਖ-ਵੱਖ ਥਾਵਾਂ ਤੇ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਜਥੇਦਾਰ ਗੜਗੱਜ ਨੇ, ਜੋ ਕਿ ਕਾਰਜਕਾਰੀ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ। ਕੱਲ ਉਹਨਾਂ ਨੂੰ ਸਰੋਪਾ ਦਿੱਤਾ ਗਿਆ, ਪਰ ਉਸ ਸਰੋਪਾ ਦੇਣ ਦੇ ਦੌਰਾਨ ਕਾਫੀ ਹੰਗਾਮਾ ਹੋਇਆ ਕਿਉਂਕਿ ਜਰਨੈਲ ਸਿੰਘ ਸੀਖਰਾ ਨੇ ਜਿਹੜੇ ਉਹਨਾਂ ਨੇ ਸਰੋਪੇ ਦਾ ਵਿਰੋਧ ਕੀਤਾ। ਹੁਣ ਇਸ ਦੇ ਉੱਪਰ ਅੱਜ ਸਿਆਸਤ ਵੀ ਸ਼ੁਰੂ ਹੋ ਗਈ ਹੈ। ਤੜਕਸਾਰ ਭਾਜਪਾ ਦੇ ਹਰਜੀਤ ਗਰੇਵਾਲ ਤੇ ਹੋਰ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਨੇ, ਉਹਨਾਂ ਦੀਆਂ ਸਟੇਟਮੈਂਟਾਂ ਵੀ ਆਣੀਆਂ ਸ਼ੁਰੂ ਹੋ ਗਈਆਂ, ਕਹਿੰਦੇ ਗਲਤ ਹੋ ਰਿਹਾ ਹੈ। ਤੁਸੀਂ ਵੀ ਕੱਲ ਉਹ ਵੀਡੀਓ ਦੇਖੀ ਜਿਸ ਦੇ ਵਿੱਚ ਉਹ ਕਹਿ ਰਹੇ ਨੇ ਕਿ ਨਹੀਂ, ਅਸੀਂ ਇਹਨਾਂ ਨੂੰ ਜਥੇਦਾਰ ਨਹੀਂ ਮੰਨਦੇ, ਨਹੀਂ ਸਰੋਪਾ ਦੇਣਾ ਚਾਹੀਦਾ। ਤੁਸੀਂ ਆਪਣੇ ਪੱਖ ਤੋਂ ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਅਹਿਮ ਮੁੱਦਾ ਜਿੱਦਾਂ ਆਪਾਂ ਹੁਣ ਗੱਲ ਕਰਕੇ ਹਟੇ ਹਾਂ ਮੌਸਮ ਦੇ ਤਪਸ਼ ਦੀ, ਇੱਕ ਤਾਂ ਮੌਸਮ ਦਾ ਤਪਸ਼ ਹੁੰਦਾ, ਇੱਕ ਜਿਹੜਾ ਹੈਗਾ ਪੋਲੀਟੀਕਲ ਤਪਸ਼ ਵੀ ਹੁੰਦੀ ਹੈ, ਤੇ ਆਪਾਂ ਹੁਣ ਧਾਰਮਿਕ ਤਪਸ਼ ਦੀ ਗੱਲ ਕਰ ਰਹੇ ਹਾਂ, ਇਹ ਵੀ ਖਤਰੇ ਦੀ ਘੰਟੀ ਹੈ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਵੱਲੋਂ ਨਿਯੁਕਤੀ ਕੀਤੀ ਗਈ ਹੈ ਕਾਰਜਕਾਰੀ ਜਥੇਦਾਰ ਦੀ ਗੜਗੱਜ ਸਾਹਿਬ ਦੀ, ਤੇ ਉਹ ਨਿਯੁਕਤੀ ਨੂੰ ਅਜੇ ਕੋਈ ਦਿਨ ਨਹੀਂ ਹੋਇਆ ਤੇ ਹੁਣ ਧਾਰਮਿਕ ਸਮਾਗਮ 'ਚ, ਉਹ ਵੀ ਕਿਤੇ ਹੋਰ ਨਹੀਂ, ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਧਾਰਮਿਕ ਸਮਾਗਮ, ਔਰ ਮਹਿਲ ਸਿੰਘ ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜੀ ਆਰਗੇਨਾਈਜੇਸ਼ਨ ਹੈ, ਉਹਨਾਂ ਦਾ ਪਿਛਲੇ ਦਿਨਾਂ 'ਚ ਮਹਿਲ ਸਿੰਘ ਦੀ, ਭਾਈ ਮਹਿਲ ਸਿੰਘ ਦੀ ਪਾਕਿਸਤਾਨ ਦੇ ਨਨਕਾਣਾ ਸਾਹਿਬ ਵਿਖੇ ਉਹਨਾਂ ਦੀ ਡੈਥ ਹੋਈ, ਮੌਤ ਹੋਈ। ਉਸ ਤੋਂ ਬਾਅਦ ਉਹਨਾਂ ਦੀ ਯਾਦ 'ਚ ਭੋਗ ਰੱਖਿਆ ਗਿਆ ਸੀ ਅਖੰਡ ਕੀਰਤਨੀ ਜਥੇ ਵੱਲੋਂ, ਔਰ ਨਾਲ ਉਹਦੇ 'ਚ ਐਸਜੀਪੀਸੀ ਦਾ ਸਹਿਯੋਗ ਵੀ ਲਿਆ ਗਿਆ ਸੀ। ਤਾਂ ਉਸ ਮੌਕੇ ਤੇ ਭਾਈ ਮਹਿਲ ਸਿੰਘ ਦਾ ਜਿਹੜਾ ਪਰਿਵਾਰ ਆ, ਉਹਦੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਸਰੋਪਾ ਦੇਣ ਦਾ ਜਦੋਂ ਮਾਮਲਾ ਆਇਆ ਤਾਂ ਗੜਗੱਜ ਸਾਹਿਬ ਉੱਠੇ। ਗੜਗੱਜ ਸਾਹਿਬ ਨੂੰ ਹਾਲਾਂਕਿ ਜਿਹੜਾ ਐਸਜੀਪੀਸੀ ਦੇ ਸੈਕਟਰੀ ਉਹਨਾਂ ਵੱਲੋਂ ਸਰੋਪਾ ਦਿੱਤਾ ਗਿਆ ਕਿ ਤੁਸੀਂ ਅੱਗੇ ਭੇਂਟ ਕਰੋ ਜਾਂ ਸਨਮਾਨ ਕਰੋ, ਤਾਂ ਸਰੋਪਾ ਜਦੋਂ ਅੱਗੇ ਦੇਣ ਲੱਗੇ ਗੜਗੱਜ ਸਾਹਿਬ, ਤਾਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਜਰਨੈਲ ਸਿੰਘ, ਭਾਈ ਜਰਨੈਲ ਸਿੰਘ ਉੱਠ ਕੇ ਖੜੇ ਹੋ ਗਏ। ਉਹਨਾਂ ਨੇ ਕਿਹਾ ਕਿ ਤੁਹਾਨੂੰ ਜਿਹੜਾ ਹੈਗਾ ਸਿੱਖ ਕੌਮ ਜਥੇਦਾਰ ਤੌਰ ਤੇ ਪ੍ਰਵਾਨ ਨਹੀਂ ਕਰਦੀ, ਇਸ ਕਰਕੇ ਤੁਸੀਂ ਸਰੋਪਾ ਨਾ ਦਿਓ। ਖੈਰ, ਗੱਲ ਇਸ ਕਰਕੇ ਨਹੀਂ ਵਿਗੜੀ ਕਿਉਂਕਿ ਗੜਗੱਜ ਸਾਹਿਬ ਨੇ ਬੜੀ ਨਿਮਰਤਾ ਨਾਲ ਹੱਥ ਜੋੜੇ ਤੇ ਚੁੱਪ ਕਰਕੇ ਆ ਕੇ ਬੈਠ ਗਏ। ਉਸ ਤੋਂ ਬਾਅਦ ਜਿਹੜੇ ਦਰਬਾਰ ਸਾਹਿਬ ਸਮੂਹ ਦੇ ਵਿੱਚ ਗ੍ਰੰਥੀ ਨੇ ਭਾਈ ਬਲਜੀਤ ਸਿੰਘ, ਉਹਨਾਂ ਵੱਲੋਂ ਸਰੋਪੇ ਦਿੱਤੇ ਗਏ ਤੇ ਮਾਮਲਾ ਨਿਬੜ ਗਿਆ। ਪਰ ਆਪਣੇ ਆਪ 'ਚ ਇੱਕ ਵੱਡੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਉਹਨਾਂ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੀ ਸਮਾਗਮ ਹੋਵੇ, ਧਾਰਮਿਕ ਸਮਾਗਮ ਹੋਵੇ, ਔਰ ਉੱਥੇ ਹੀ ਜਿਹੜਾ ਹੈਗਾ ਕਿਸੇ ਇੱਦਾਂ ਸਿੱਖ ਜਿਹੜਾ ਐਕਟਿਵਿਸਟ ਹੈਗਾ ਉਹਦੇ ਵੱਲੋਂ ਰੋਕਿਆ ਜਾਵੇ ਕਿ ਤੁਸੀਂ ਸਰੋਪਾ ਨਹੀਂ ਦੇ ਸਕਦੇ, ਇੱਕ ਤਰ੍ਹਾਂ ਦੀ ਵੱਡੀ ਚੁਣੌਤੀ ਹੈ।
ਹੂੰ
ਜੋ ਬਾਕੀ ਪੋਲੀਟੀਕਲ ਜਥੇਬੰਦੀਆਂ ਜਾਂ ਪਾਰਟੀਆਂ ਗੱਲ ਕਰਦੀਆਂ, ਉਹਨਾਂ ਦਾ ਤਾਂ ਆਪਣਾ ਆਪਣਾ ਨਜ਼ਰੀਆ। ਦੇਖੋ, ਭਾਜਪਾ ਆਪਣੇ ਤੌਰ ਤੇ ਗੱਲ ਕਰੇਗੀ, ਦੂਜੀਆਂ ਧਿਰਾਂ ਆਪਣੇ ਤੌਰ ਤੇ ਨਜ਼ਰ ਕਰਨਗੀਆਂ ਇਸ ਮੁੱਦੇ ਤੇ, ਔਰ ਕਈਆਂ ਨੂੰ ਜਿੱਥੇ ਜਿਹੜੀ ਗੱਲ ਫਿੱਟ ਬੈਠਦੀ ਹੈ ਉਸ ਪਾਸੇ ਵੱਲ ਤੁਰ ਪੈਂਦੇ ਆ।
ਜੀ
ਜੇ ਤਾਂ ਦੂਜੀਆਂ ਪਾਰਟੀਆਂ ਵੀ ਸਾਰਾ ਕੁਝ ਬਹੁਤ ਸਵਾਰ ਰਹੀਆਂ ਹੋਣ ਸਿੱਖ ਭਾਈਚਾਰੇ ਦਾ, ਪੰਥ ਦਾ, ਫਿਰ ਤਾਂ ਗੱਲ ਵੱਖਰੀ ਹੈ। ਪਰ ਜਦੋਂ ਕਿਤੇ ਮੌਕਾ ਹੱਥੋਂ ਨਹੀਂ ਜਾਣ ਦਿੰਦੀਆਂ ਕਿ ਕਿਸ ਤਰੀਕੇ ਨਾਲ ਵਿਰੋਧ ਕੀਤਾ ਜਾ ਸਕਦਾ ਹੈ ਜਾਂ ਨਿੰਦਾ ਕੀਤੀ ਜਾ ਸਕਦੀ ਹੈ, ਉਹ ਮਾਮਲਾ ਉਹਨਾਂ ਦਾ ਰਾਜਸੀ ਨਜ਼ਰੀਆ ਵੱਖਰਾ ਹੈ। ਪਰ ਆਪਾਂ ਜੇ ਬੀਇੰਗ ਏ ਜਰਨਲਿਸਟ ਗੱਲ ਕਰੀਏ, ਅਕਾਲ ਤਖਤ ਦੇ ਜਥੇਦਾਰ ਨੂੰ ਸਰੋਪਾ ਦੇਣ ਤੋਂ ਰੋਕਣਾ ਆਪਣੇ ਆਪ 'ਚ ਇੱਕ ਵੱਡੀ ਚੁਣੌਤੀ ਹੈ। ਮੈਂ ਕਹਾਂਗਾ ਕਿ ਨਿਵੇਕਲੀ ਚੁਣੌਤੀ ਹੈ, ਕਿਉਂਕਿ ਆਉਣ ਵਾਲੇ ਦਿਨਾਂ ਜਥੇਦਾਰ ਸਾਹਿਬ ਜਿੱਦਾਂ ਕਹਿੰਦੇ ਆ, ਉਹ ਆਦੇਸ਼ ਉਹਨਾਂ ਦਾ, ਕਿਉਂਕਿ ਆਪਣੇ ਤੌਰ ਤੇ ਤਾਂ ਹੁੰਦਾ ਨਹੀਂ, ਅਕਾਲ ਤਖਤ ਦੇ ਜਥੇਦਾਰ ਵੱਲੋਂ ਹੀ ਆਦੇਸ਼ ਦਿੰਦੇ ਆ ਨਾ।
ਜੀ ਹੂੰ
ਉਹਨਾਂ ਨੇ ਪਿਛਲੇ ਦਿਨਾਂ ਜਿਵੇਂ ਕਿਹਾ ਕਿ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ, ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਦੇਸ਼ ਦੇ ਅੰਦਰ ਘੱਟ ਗਿਣਤੀਆਂ ਲਈ ਕਿਸ ਤਰ੍ਹਾਂ ਕੋਈ ਤਰ੍ਹਾਂ ਖਤਰਾ ਬਣ ਰਹੀਆਂ। ਉਹਨਾਂ ਦੇ ਟਾਕਰੇ ਲਈ ਕੀ ਹੁਣ ਗੜਗੱਜ ਸਾਹਿਬ ਦਾ ਜਿਹੜਾ ਸੁਨੇਹਾ ਉਹਨੂੰ ਪ੍ਰਵਾਨ ਕੀਤਾ ਜਾਏਗਾ?
ਜੀ ਜੀ
ਜਿਹੜੀ ਕੱਲ੍ਹ ਇੱਕ ਵੱਡੀ ਔਕੜ ਆਈ ਹੈ, ਚੁਣੌਤੀ ਮਿਲੀ ਹੈ, ਉਹ ਚੁਣੌਤੀ ਆਪਣੇ ਆਪ 'ਚ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਗੜਗੱਜ ਸਾਹਿਬ ਨੂੰ ਜਿਹੜਾ ਸਮੁੱਚੀ ਸਿੱਖ ਕੌਮ ਜਥੇਦਾਰ ਤੌਰ ਤੇ ਪ੍ਰਵਾਨ ਕਰੇਗੀ ਜਾਂ ਆਉਣ ਵਾਲੇ ਦਿਨਾਂ 'ਚ ਉਹਦੀਆਂ ਮੁਸ਼ਕਲਾਂ ਹੋਰ ਇਸ ਤਰ੍ਹਾਂ ਵੱਧਦੀਆਂ ਨਜ਼ਰ ਆ ਰਹੀਆਂ। ਜੀ
ਜੀ ਸਿੱਧੂ ਸਾਹਿਬ, ਇਸੇ ਦੇ ਨਾਲ ਸੰਬੰਧਿਤ ਇੱਕ ਸਵਾਲ ਹੈ। ਇੱਕ ਜਿਸ ਤਰ੍ਹਾਂ ਆਪਾਂ ਜ਼ਿਕਰ ਕੀਤਾ ਹੈ ਕਿ ਜਥੇਦਾਰ ਗੜਗੱਜ ਸਾਹਿਬ ਨੇ ਜਿਹੜੇ ਉਹ ਸੁਨੇਹਾ ਦਿੰਦੇ ਨੇ ਕਿ ਸਾਰੇ ਇਕੱਠੇ ਹੋਈਏ, ਉਸ ਤੋਂ ਬਾਅਦ ਕੁਝ ਜਰਨੈਲ ਸਿੰਘ ਵਰਗੇ ਜਿਹੜੇ ਵੱਡੇ ਆਗੂ ਨੇ ਜਾਂ ਕਹਿ ਲਓ ਕਿ ਸੰਬੰਧ ਰੱਖਦੇ ਨੇ, ਉਹ ਇਹਦੇ ਵਿੱਚ ਖਲਲ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦਾ ਆਪਣਾ ਪੁਆਇੰਟ ਆਫ View ਹੈ। ਪਰ ਗੱਲ ਸਿਰਫ ਜੇ ਆਪਾਂ ਸਰੋਪਾ ਨੂੰ ਆਧਾਰਿਤ ਰੱਖ ਕੇ ਕਰੀਏ ਤਾਂ ਪਿਛਲੇ ਸਮੇਂ ਦੇ ਦੌਰਾਨ ਥੋੜਾ ਬਹੁਤ ਇਸ ਦਾ ਇਸ਼ੂ ਬਣਿਆ ਸੀ, ਪਰ ਜੇਕਰ ਹਰ ਉਸ ਵਿਅਕਤੀ ਦੇ ਗਲ ਦੇ ਵਿੱਚ ਸਰੋਪਾ ਪਾਇਆ ਜਾ ਸਕਦਾ ਹੈ ਜੋ ਕਿ ਡਿਜ਼ਰਵ ਨਹੀਂ ਕਰਦਾ, ਜਿਸ ਨੂੰ ਸਰੋਪਾ ਦੀ ਕਦਰ ਨਹੀਂ ਹੈ, ਸਰੋਪੇ ਬਾਰੇ ਪਤਾ ਨਹੀਂ ਹੈ, ਸ਼ਾਇਦ ਅਸੀਂ ਮਾਣ ਸਨਮਾਨ ਕਰਨ ਦੇ ਲਈ ਗੁਰੂ ਘਰ ਦੇ ਵਿੱਚ ਪਾ ਦਿੰਨੇ ਆ, ਤਾਂ ਜਥੇਦਾਰ ਸਾਹਿਬ ਉਹਨਾਂ ਕੋਲ ਤਾਂ ਫੇਰ ਬਹੁਤ ਵੱਡਾ ਅਹੁਦਾ ਹੈ, ਇੱਕ ਚੰਗੀ ਸੂਝ-ਬੂਝ ਰੱਖਦੇ ਨੇ, ਬਹੁਤ ਵੱਡੇ ਪੱਧਰ ਤੇ ਪ੍ਰਚਾਰ ਸਿੱਖ ਧਰਮ ਦਾ ਕਰਦੇ ਆ ਰਹੇ ਨੇ ਲੰਬੇ ਸਮੇਂ ਤੋਂ, ਤਾਂ ਜਰਨੈਲ ਸਿੰਘ ਵਰਗੇ ਜਿਹੜੇ ਸ਼ਖਸ ਨੇ ਉਹਨਾਂ ਥਾਵਾਂ ਤੇ ਜਾ ਕੇ ਕਿਉਂ ਨਹੀਂ ਖੜਦੇ ਜਿੱਥੇ ਬਿਨਾਂ ਗੱਲ ਤੋਂ ਸਰੋਪੇ ਪਾਏ ਜਾ ਰਹੇ ਨੇ, ਜਿਨ੍ਹਾਂ ਦੀ ਕੋਈ ਮਹੱਤਤਾ ਵੀ ਨਹੀਂ ਹੈ? ਜੀ
ਦੇਖੋ, ਜਰਨੈਲ ਸਿੰਘ ਨੇ ਜਦੋਂ ਆਪਾਂ ਉਹਨਾਂ ਦੀ ਸਾਰੀ ਵੀਡੀਓ ਸੁਣੇ ਜਾਂ ਜੋ ਮੀਡੀਆ 'ਚ ਆਇਆ, ਉਹਨਾਂ ਨੇ ਇੱਕ ਢੰਗ ਨਾਲ ਇਹਨਾਂ ਨੂੰ ਜਥੇਦਾਰ ਦੇ ਉੱਤੇ ਪ੍ਰਵਾਨ ਨਹੀਂ ਕੀਤਾ। ਇੱਕ ਸਿੱਖ ਜਥੇਬੰਦੀ ਦੇ ਤੌਰ ਤੇ ਕਹਿ ਲਓ, ਇੱਕ ਉਹਨਾਂ ਦੀ ਵਿਚਾਰਧਾਰਾ ਦੇ ਤੌਰ ਤੇ ਕਹਿ ਲਓ, ਇਸ ਕਰਕੇ ਉਹਨਾਂ ਵੱਲੋਂ ਚੁਣੌਤੀ ਦਿੱਤੀ ਗਈ ਹੈ। ਉਹ ਕਹਿੰਦੇ ਕਿ ਅਸੀਂ ਇਸ ਨੂੰ ਪ੍ਰਵਾਨ ਹੀ ਨਹੀਂ ਕਰਦੇ। ਆਪਾਂ ਸਾਰੇ ਜਾਣਦੇ ਹਾਂ, ਇਸ ਤੋਂ ਪਹਿਲਾਂ ਜਦੋਂ ਵੱਡਾ ਸਰਬੱਤ ਖਾਲਸਾ ਹੋਇਆ ਸੀ, ਸਰਬੱਤ ਖਾਲਸਾ ਦੇ ਵਿੱਚ ਨਵੇਂ ਜਥੇਦਾਰਾਂ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ ਸੀ। ਜਿਹੜੇ ਐਸਜੀਪੀਸੀ ਦੇ ਜਥੇਦਾਰ ਸੀ, ਚਾਹੇ ਅਕਾਲ ਤਖਤ ਦੇ ਜਥੇਦਾਰ ਹੋਣ, ਦੂਜੇ ਜਥੇਦਾਰ ਹੋਣ, ਉਹਨਾਂ ਦੀਆਂ ਨਿਯੁਕਤੀਆਂ ਨੂੰ ਪ੍ਰਵਾਨ ਨਹੀਂ ਸੀ ਕੀਤਾ ਗਿਆ। ਪਰ ਪਿਛਲੇ ਲੰਬੇ ਸਮੇਂ ਤੋਂ ਕੋਈ ਇੱਦਾਂ ਦੀ ਦਿੱਕਤ ਨਹੀਂ ਸੀ ਆਈ। ਇਹ ਗੱਲ ਬਿਲਕੁਲ ਵਾਜਿਬ ਹੈ ਕਿ ਉਹਨਾਂ ਥਾਵਾਂ ਦੇ ਉੱਤੇ ਜਾ ਕੇ ਕੋਈ ਇੱਦਾਂ ਦਾ ਜਿਸ ਢੰਗ ਨਾਲ ਰੋਲ ਨਿਭਾਉਣਾ ਚਾਹੀਦਾ ਨਹੀਂ ਨਿਭਾਇਆ ਜਾਂਦਾ, ਉੱਥੇ ਤਾਂ ਫਿਰ ਇੱਕ ਦੂਜੀ ਗੱਲ ਸ਼ੁਰੂ ਹੋ ਜਾਂਦੀ ਹੈ ਕਿ ਜੀ ਇਹ ਜ਼ਿੰਮੇਵਾਰੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣਦੀ ਹੈ, ਸਿੰਘ ਸਾਹਿਬਾਨ ਦੀ ਬਣਦੀ ਹੈ ਕਿ ਗਲਤ ਕਦਰਾਂ ਕੀਮਤਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ। ਪਰ ਇੱਥੇ ਆਪਾਂ ਗੱਲ ਉਸ ਹਸਤੀ ਦੀ ਜਾਂ ਉਸ ਸ਼ਖਸ ਦੀ ਕਰ ਰਹੇ ਹਾਂ ਜਿਨ੍ਹਾਂ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਸਹੀ ਕਦਰਾਂ ਕੀਮਤਾਂ ਨਿਭਾਉਣ ਦੀ। ਜੇ ਉਹਨਾਂ ਬਾਰੇ ਹੀ ਸਵਾਲੀਆ ਨਿਸ਼ਾਨ ਉੱਠੇ ਤਾਂ ਫਿਰ ਇਸ ਮਾਮਲੇ ਦੇ ਉੱਤੇ ਕਿੰਨਾ ਸਹੀ ਹੈ, ਕਿੰਨਾ ਗਲਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਮਾਮਲੇ ਤੇ ਸਪਸ਼ਟ ਸਟੈਂਡ ਕਰਨਾ ਚਾਹੀਦਾ ਕਿ ਇਸ ਮਾਮਲੇ ਤੇ ਉਸ ਮੁੱਦੇ ਨੂੰ ਕਿਵੇਂ ਦੇਖਦੇ ਹੈ, ਕਿ ਭਵਿੱਖ 'ਚ ਇੱਦਾਂ ਦੀ ਗੱਲ ਜਿਹੜੀ ਕਿ ਹੋਣ ਦਿੱਤੀ ਜਾਏਗੀ। ਸੋ ਸਾਰੇ ਮਾਮਲੇ ਆ ਜਿਹੜੇ ਸਿੱਧੇ ਤੌਰ ਤੇ ਧਾਰਮਿਕ ਸੰਸਥਾਵਾਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਾਰੀਆਂ ਧਾਰਮਿਕ ਸੰਸਥਾਵਾਂ ਦੀ ਨਿਗਰਾਨੀ ਕਰਦੀ ਹੈ, ਸੇਵਾ ਸੰਭਾਲ ਕਰਦੀ ਹੈ, ਉਹਨਾਂ ਦੀ ਇੱਕ ਅਹਿਮ ਜ਼ਿੰਮੇਵਾਰੀ ਹੈ। ਇਹ ਠੀਕ ਹੈ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਰੋਕਿਆ ਗਿਆ ਸਰੋਪਾ ਦੇਣ ਤੋਂ, ਪਰ ਉਹਦੇ ਪਿਛੋਕੜ ਦੇ ਵਿੱਚ ਜਿਹੜੀ ਜਥੇਬੰਦੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਦੇ ਵੱਲੋਂ ਇਸ ਮਾਮਲੇ ਨੂੰ ਕਿਵੇਂ ਲਿਆ ਜਾਂਦਾ ਹੈ, ਇਸ ਮਾਮਲੇ ਤੇ ਵੀ ਆਪਣੀ ਨਜ਼ਰ ਬਣੀ ਰਹੇਗੀ ਕਿ ਆਖਰ ਇਹ ਮੁੱਦਾ ਇਹਨੂੰ ਆਪਾਂ ਇੱਦਾਂ ਅਣਗੌਲਿਆ ਨਹੀਂ ਕਰ ਸਕਦੇ ਕਿ ਇੱਕ ਜਰਨੈਲ ਸਿੰਘ ਨੇ ਇੱਦਾਂ ਦੀ ਗੱਲ ਕਰ ਦਿੱਤੀ ਹੈ। ਇਸ ਮਾਮਲੇ ਤੇ ਕੱਲ੍ਹ ਨੂੰ ਵੀ ਕਿਹੋ ਜਿਹਾ ਸਵਾਲ ਖੜਾ ਹੋ ਸਕਦਾ ਹੈ ਕੀ ਇਸ ਮਾਮਲੇ ਨੂੰ ਰੋਕੇ ਜਾਣ ਦੀ ਜ਼ਰੂਰਤ ਹੈ ਜਾਂ ਕੋਈ ਹੋਰ ਇਹਦੇ ਤੇ ਬਦਲਵਾਂ ਫੈਸਲਾ ਲੈਣ ਦੀ ਲੋੜ ਹੈ।
ਜੀ
ਆਉਣ ਵਾਲੇ ਦਿਨਾਂ 'ਚ ਇੱਦਾਂ ਦੇ ਮੁੱਦੇ ਜਿਹੜੇ ਹੈਗਾ ਨਵੇਂ ਵਿਵਾਦ ਦਾ ਕਾਰਨ ਬਣ ਸਕਦੇ ਆ।
ਜੀ ਜੀ
ਜੀ।
ਜੀ ਬਿਲਕੁਲ। ਸੋ ਸਭ ਅੱਗੇ ਵਧਾਂਗੇ ਤੇ ਹੁਣ ਗੱਲ ਸਿਆਸਤ ਦੀ ਕਰਾਂਗੇ। ਪੰਜਾਬ ਦੇ ਵਿੱਚ ਇਸ ਸਮੇਂ ਜੇ ਸਿਆਸਤ ਭਖੀ ਹੋਈ ਹੈ ਤਾਂ ਉਹ ਭਖੀ ਹੋਈ ਹੈ ਲੁਧਿਆਣਾ ਦੇ ਵਿੱਚ, ਕਿਉਂਕਿ ਲੁਧਿਆਣਾ ਦੇ ਪੱਛਮ ਹਲਕੇ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਤਾਂ ਅਜਿਹੇ ਦੇ ਵਿੱਚ aamadmiparty ਬਹੁਤ ਸਮਾਂ ਪਹਿਲਾਂ ਹੀ ਅਰੋੜਾ ਸਾਹਿਬ ਨੂੰ ਉਮੀਦਵਾਰ ਐਲਾਨ ਚੁੱਕੀ ਹੈ ਤੇ ਹੁਣ congress ਨੇ ਭਾਰਤ ਭੂਸ਼ਣ ਆਸ਼ੂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ, ਜਿਸ ਦੇ ਕਰਕੇ ਬਹੁਤ ਅੰਦਾਜ਼ਾ ਲਗਾਇਆ ਜਾ ਰਿਹਾ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਇੱਕ ਚੰਗੀ ਪਕੜ ਰੱਖਦੇ ਨੇ ਲੁਧਿਆਣੇ ਦੇ ਵਿੱਚ। ਤਾਂ ਅਜਿਹੇ ਦੇ ਵਿੱਚ ਹਜੇ ਤੱਕ ਭਾਜਪਾ ਨੇ ਆਪਣਾ ਉਮੀਦਵਾਰ ਨਹੀਂ ਐਲਾਨਿਆ। ਸੋ ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ ਕਿ ਕਿਸ ਤਰ੍ਹਾਂ ਦਾ ਮੁਕਾਬਲਾ ਹੋਏਗਾ? ਭਾਜਪਾ ਦੇਰੀ ਕਿਉਂ ਕਰ ਰਹੀ ਹੈ ਜਾਂ ਫਿਰ ਉਹ ਪੱਤੇ ਦੇਖ ਰਹੀ ਹੈ ਕਿ ਸਾਰੀਆਂ ਪਾਰਟੀਆਂ ਪੱਤੇ ਖੋਲ ਲੈਣ, ਅਸੀਂ ਬਾਅਦ ਚ ਖੋਲਾਂਗੇ?
ਦੇਖੋ ਜੀ, ਭਾਜਪਾ ਦੀ ਆਪਾਂ ਗੱਲ ਕਰੀਏ ਤਾਂ ਭਾਜਪਾ ਇੰਤਜ਼ਾਰ ਦੇ ਵਿੱਚ ਹੈ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਲੁਧਿਆਣਾ ਕਾਰੋਬਾਰੀਆਂ ਦਾ ਸ਼ਹਿਰ ਆ, ਵੱਡੀ ਗਿਣਤੀ 'ਚ ਉੱਥੇ ਇੰਡਸਟਰੀ ਹੈ, ਕਾਰੋਬਾਰੀ ਹੈ। ਇੰਨੇ ਨਹੀਂ ਕਿ ਦੂਜੇ ਸੂਬਿਆਂ ਤੋਂ, ਚਾਹੇ ਯੂਪੀ ਹੈ, ਬਿਹਾਰ ਹੈ, ਵੱਡੀ ਗਿਣਤੀ 'ਚ ਵਰਕਰ, ਕੰਮ ਕਰਨ ਵਾਲੇ, ਕੰਮਕਾਜ ਵਾਲੇ ਲੋਕ ਉਸ ਸ਼ਹਿਰ ਦੇ 'ਚ ਆ ਕੇ ਵਸੇ ਵੇ ਹੈ। ਭਾਜਪਾ ਦੀ ਨਜ਼ਰ ਕਿਤੇ ਇਸ ਗੱਲ ਤੇ ਵੀ ਟਿਕੀ ਹੋਏਗੀ ਕਿ ਬਦਲਵਾਂ ਜਿਹੜਾ ਹੈਗਾ ਕੋਈ ਪ੍ਰਬੰਧ ਕਿਵੇਂ ਕੀਤਾ ਜਾ ਸਕਦਾ, ਕੋਈ ਅਜਿਹਾ ਉਮੀਦਵਾਰ ਲਿਆਂਦਾ ਜਾਵੇ ਜਿਹੜਾ ਕਿ congress ਔਰ ਆਪ ਦਾ ਟਾਕਰਾ ਕਰ ਸਕੇ। ਇਹ ਤਾਂ ਆਉਣ ਵਾਲੇ ਦਿਨ ਹੀ ਦੱਸਣਗੇ ਕਿ ਭਾਜਪਾ ਇਸ ਮਾਮਲੇ 'ਚ ਕਿੰਨਾ ਕੁ ਇਮਤਿਹਾਨ 'ਚ ਖਰੀ ਉਤਰਦੀ ਹੈ ਕਿ ਨਹੀਂ ਉਤਰਦੀ। ਪਰ ਇਹ ਗੱਲ ਜ਼ਰੂਰ ਹੈ ਜੋ ਤੁਸੀਂ ਸਵਾਲ ਲਿਆ, ਜਿੰਨਾ ਕਿ ਇਮਤਿਹਾਨ congress ਲਈ ਹੈ, ਆਪ ਲਈ ਹੈ, ਉਨਾ ਕੁ ਇਮਤਿਹਾਨ ਜਿਹੜਾ ਹੈਗਾ ਭਾਜਪਾ ਲਈ ਹੈ। ਜੇ ਭਾਜਪਾ ਇਸ ਮਾਮਲੇ 'ਚ ਕਾਮਯਾਬ ਹੁੰਦੀ ਹੈ ਤਾਂ ਇੱਕ ਵੱਖਰਾ ਸੁਨੇਹਾ ਜਾਏਗਾ, ਕੇਵਲ ਲੁਧਿਆਣੇ ਦੀ ਗੱਲ ਨਹੀਂ, ਬਾਕੀ ਜਿਹੜੇ ਵੱਡੇ ਸ਼ਹਿਰ ਹੈ, ਕਸਬੇ ਹੈ, ਉਹਨਾਂ ਲਈ ਵੀ ਉਹਨਾਂ ਦਾ ਇੱਕ ਤਰ੍ਹਾਂ ਦਾ ਵੱਡਾ ਦਾਅਵਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਭਾਜਪਾ ਨੂੰ ਦੂਜੇ ਸ਼ਹਿਰ ਦੇ ਹਿੱਸਿਆਂ 'ਚੋਂ ਵੀ ਵੱਡਾ ਹੁੰਗਾਰਾ ਮਿਲਣ ਦੀ ਉਮੀਦ ਹੈ। ਰਹੀ ਗੱਲ ਆਪ ਦੀ ਤੇ ਆਪਾਂ congress ਦੀ ਕਰੀਏ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਇਸ ਵੇਲੇ ਦੋਵਾਂ ਧਿਰਾਂ ਦੀ ਵੱਡੀ ਲੜਾਈ ਹੈ।
ਜੀ
ਆਪ ਕਹਿ ਰਹੀ ਹੈ ਕਿ ਸੱਤਾ 'ਚ ਅਗਲੀ ਵਾਰੀ ਵੀ ਅਸੀਂ ਆਉਣਾ, ਜਦੋਂ ਕਿ congress ਇਸ ਨੂੰ ਬਦਲ ਵਜੋਂ ਦੇਖ ਰਹੀ ਹੈ ਕਿ ਅਸੀਂ ਬਦਲ ਦੇ ਤੌਰ ਤੇ ਪਾਰਟੀ ਉੱਭਰ ਕੇ ਆ ਰਹੀ ਹੈ।
ਹੂੰ
ਬਦਲ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਵੱਡੀ ਗੱਲ ਇੰਨੀ ਹੈ ਕਿ ਪਿਛਲੀਆਂ ਜਿਹੜੀਆਂ ਪਾਰਲੀਮੈਂਟ ਦੀਆਂ ਸੀਟਾਂ ਹੈ, ਉਹਨਾਂ ਪਾਰਲੀਮੈਂਟ ਸੀਟਾਂ 'ਚ congress ਨੂੰ ਵੱਡਾ ਭਰਵਾਂ ਹੁੰਗਾਰਾ ਮਿਲਿਆ, ਆਪ ਨੂੰ ਉਸ ਕਦਰ ਹੁੰਗਾਰਾ ਨਹੀਂ ਮਿਲਿਆ ਜਿਹਦੀ ਵਜ੍ਹਾ ਕਰਕੇ। ਪਰ ਹੁਣ ਜੇ ਉਮੀਦਵਾਰ ਦੀ ਗੱਲ ਕਰੀਏ ਤਾਂ ਉਮੀਦਵਾਰ ਆਪ ਨੇ ਵੀ ਕੋਈ ਕਸਰ ਨਹੀਂ ਛੱਡੀ। ਸੰਜੀਵ ਅਰੋੜਾ ਜਿਹੜੇ ਹੈਗੇ ਆ, ਇੱਕ ਤਾਂ ਹਾਈ ਉਹ ਪੋਲੀਟੀਕਲ ਹਸਤੀ ਦਾ ਹਨ ਹੀ, ਔਰ ਸ਼ਹਿਰ ਦਾ ਵੀ ਜਾਣਾ ਪਛਾਣਾ ਚਿਹਰਾ।
ਜੀ
ਤੇ ਜਦੋਂ congress ਦੀ ਗੱਲ ਕਰਦੇ ਤਾਂ ਆਸ਼ੂ ਜੀ, ਉਹ ਵੀ ਉਹ ਸ਼ਹਿਰ ਦੇ ਜਾਣੇ ਪਛਾਣੇ ਤਾਂ ਚਿਹਰੇ ਹਾਈ ਹੈ, ਕੈਬਨਿਟ ਮੰਤਰੀ ਰਹਿ ਚੁੱਕੇ ਹੈ, ਇੱਕ ਆਪਣਾ ਨਾਂ ਰੱਖਦੇ ਹੈ।
ਹੂੰ
ਸੋ ਆਪ ਨੇ ਤਾਂ ਜਿਹੜੇ ਆਪਣੇ ਪੱਤੇ ਉਮੀਦਵਾਰਾਂ ਦੇ ਤੌਰ ਤੇ ਤੇ congress ਨੇ ਖੋਲ੍ਹ ਦਿੱਤੇ ਹੈ। ਦੋਨੇ ਤਗੜੇ ਉਮੀਦਵਾਰ ਹੈ। ਲੁਧਿਆਣਾ ਦੇ ਪੱਛਮੀ ਦੇ ਲੋਕ ਕਿਸ ਨੂੰ ਹੁੰਗਾਰਾ ਭਰਨਗੇ ਇਹ ਤਾਂ ਮੌਕਾ ਦੱਸੇਗਾ। ਪਰ ਭਾਜਪਾ ਜਿਹੜੀ ਇਮਤਿਹਾਨ ਦੀ ਆਪਾਂ ਗੱਲ ਕਰਦੇ ਹਾਂ, ਭਾਜਪਾ ਲਈ ਵੱਖਰੇ ਤੌਰ ਤੇ ਇਮਤਿਹਾਨ ਹੈ ਕਿ ਭਾਜਪਾ ਇਸ ਇਮਤਿਹਾਨ 'ਚ ਵੀ ਕੋਈ ਆਪਣਾ ਨਤੀਜਾ ਦਿਖਾਏਗੀ ਜਾਂ ਜੇ ਕੋਈ ਨਤੀਜਾ ਨਹੀਂ ਦਿਖਾ ਸਕੇਗੀ ਤਾਂ ਭਾਜਪਾ ਤੇ ਸਤਾਈ ਦੀਆਂ ਚੋਣਾਂ ਤੇ ਵੀ ਸਵਾਲੀਆ ਨਿਸ਼ਾਨ ਲੱਗਦਾ ਨਜ਼ਰ ਆਏਗਾ। ਸੋ ਵੱਡੀਆਂ ਤਿੰਨ ਧਿਰਾਂ, ਹਾਲਾਂਕਿ ਚੌਥੀ ਧਿਰ ਦਾ ਆਪਾਂ ਜ਼ਿਕਰ ਜ਼ਰੂਰ ਕਰੀਏ, ਨਹੀਂ ਤਾਂ ਜ਼ਿਆਦਤੀ ਹੋਏਗੀ, ਉਹ ਹੈ ਸ਼੍ਰੋਮਣੀ akalidal.
ਜੀ
ਸ਼੍ਰੋਮਣੀ akalidal ਨੇ ਵੀ ਕਿਹਾ ਕਿ ਅਸੀਂ ਉੱਥੋਂ ਚੋਣ ਲੜਾਂਗੇ ਲੁਧਿਆਣਾ ਪੱਛਮੀ ਤੋਂ। ਦੇਖਿਆ ਜਾਏਗਾ ਕਿ akalidal ਆਪਣੇ ਤੌਰ ਤੇ ਉਮੀਦਵਾਰ ਖੜੇ ਕਰਦਾ ਹੈ ਜਾਂ ਕਿਸੇ ਧਿਰ ਨਾਲ ਭਾਈਵਾਲੀ ਪਾਉਣ ਆਉਂਦਾ ਹੈ। ਸੋ ਧਿਰਾਂ ਤਾਂ ਚਾਰ ਪੰਜ ਹੋਣਗੀਆਂ, ਪਰ ਮੁੱਖ ਮੁਕਾਬਲਾ ਲੱਗ ਰਿਹਾ ਇਸ ਵੇਲੇ ਜੋ ਸਥਿਤੀ ਹੈ congress ਦੇ ਆਪ 'ਚ ਬਣਦਾ ਨਜ਼ਰ ਆ ਰਿਹਾ ਜੀ।
ਜੀ ਜੀ ਹੂੰ ਜੀ ਬਿਲਕੁਲ ਸਿੱਧੂ ਸਾਹਿਬ, ਇਹ ਸਿਆਸੀ ਗਰਮੀ ਜਿੱਥੇ ਵੱਡੇ ਪੱਧਰ ਤੇ ਹੈ ਤਾਂ ਇੱਕ ਹੋਰ ਸਿਆਸੀ ਗਰਮੀ ਇਸ ਸਮੇਂ ਪਾਰਾ ਬਹੁਤ ਸਿਖਰ ਤੇ ਹੈ, ਪਾਰਾ ਸਿਖਰ ਤੇ ਹੈ ਰਾਣਾ ਵਰਸਸ ਰਾਜਾ ਦਾ।
ਰਾਣਾ ਗੁਰਜੀਤ ਤੇ ਉਹਨਾਂ ਦਾ ਬੇਟਾ ਤੇ ਉਧਰ rajawarring ਆਮੋ ਸਾਹਮਣੇ ਨੇ। ਸੁਲਤਾਨਪੁਰ ਲੋਧੀ ਦੇ ਵਿੱਚ ਦੋ ਵੱਡੀਆਂ ਰੈਲੀਆਂ, ਇੱਕੋ ਪਾਰਟੀ ਦੇ ਲੀਡਰ ਹੋਣ, ਇੱਕੋ ਸ਼ਹਿਰ ਦੇ ਵਿੱਚ ਸੇਮ ਟਾਈਮ ਦੇ ਉੱਪਰ ਦੋ ਰੈਲੀਆਂ ਰੱਖ ਦਿੱਤੀਆਂ ਜਾਣ, ਜਾਂ ਕਹਿ ਸਕਦੇ ਹਾਂ ਕਿ ਰਾਣਾ ਹੁਣਾਂ ਦੀ ਨਿੱਜੀ ਰੈਲੀ ਤੇ rajawarring ਹੁਣਾਂ ਦੀ ਪਾਰਟੀ ਰੈਲੀ। ਪਿਛਲੇ ਦਿਨੀ ਬਘੇਲ ਸਾਹਿਬ ਆਉਂਦੇ ਨੇ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਕਿ ਸ਼ਾਇਦ ਮਨਮੁਟਾਵ ਖਤਮ ਹੋ ਜੇ, ਪਰ ਖਤਮ ਹੁੰਦਾ ਦਿਖ ਨਹੀਂ ਰਿਹਾ।
ਜੀ
ਕਿਵੇਂ ਮੰਨਦੇ ਹੋ ਇਸ ਨੂੰ ਕਿ ਆਉਣ ਵਾਲੇ ਸਮੇਂ 'ਚ ਇਹ ਕਿਸ ਤਰ੍ਹਾਂ ਦਾ ਖਲਾਰਾ ਜਿਹੜਾ ਉਹ ਵੱਧ ਸਕਦਾ?
ਜੀ ਜੀ congress ਬਾਰੇ congress ਬਾਰੇ ਅਕਸਰ ਇਹ ਕਿਹਾ ਜਾਂਦਾ ਹੈ ਕਿ congress ਜਿਹੜੀ ਹੈਗੀ ਹੈ ਏਕਤਾ 'ਚ ਅਨੇਕਤਾ ਪਾਈ ਜਾਂਦੀ ਹੈ, ਕਦੇ ਵੀ ਮੁਕੰਮਲ ਤੌਰ ਤੇ ਏਕਤਾ ਨਹੀਂ ਹੁੰਦੀ। ਇਹ ਅਨੇਕਤਾ ਹੀ congress ਦੇ ਬੇੜੀਆਂ 'ਚ ਵੱਟੇ ਪਾਉਂਦੀ ਹੈ। ਪਿਛਲੀਆਂ ਜੇ ਵਿਧਾਨ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ ਤਾਂ ਉਦੋਂ ਵੀ ਅਨੇਕਤਾ ਦਾ ਪ੍ਰਗਟਾਵਾ ਕੀਤਾ ਗਿਆ, ਤਾਂ congress ਦਾਅਵਾ ਕਰਦੀ ਰਹੇਗੀ ਕਿ ਅਸੀਂ ਸੱਤਾ 'ਚ ਆਵਾਂਗੇ, ਸੱਤਾ 'ਚ ਆਵਾਂਗੇ, ਸੱਤਾ 'ਚ ਆ ਗਏ ਆਪ ਵਾਲੇ। ਹੁਣ ਜਦੋਂ ਆਪਾਂ ਸੁਲਤਾਨਪੁਰ ਲੋਧੀ ਦੀ ਗੱਲ ਕਰ ਰਹੇ ਹਾਂ, ਉਹ ਤੇ ਦੇਖੋ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਬੇਟਾ ਆਜ਼ਾਦ ਤੌਰ ਤੇ ਉੱਥੋਂ ਦਾ ਵਿਧਾਇਕ ਹੈ, ਵਿਧਾਇਕ ਜਿੱਤਿਆ। ਹਾਲਾਂਕਿ ਉਸ ਵੇਲੇ ਵੀ congress ਨੇ ਵਿਰੋਧ ਕੀਤਾ ਸੀ ਕਿ ਇਹਦੇ ਬੇਟੇ ਨੂੰ ਜਿਹੜਾ ਹੈਗਾ congress ਦੀ ਟਿਕਟ ਨਹੀਂ ਮਿਲਣੀ ਚਾਹੀਦੀ, ਕਿਉਂਕਿ ਇੱਕ ਪਰਿਵਾਰ 'ਚ ਇੱਕੋ ਟਿਕਟ ਦੀ ਗੱਲ ਆਈ ਤਾਂ ਰਾਣਾ ਗੁਰਜੀਤ ਜਿਹੜਾ ਹੈਗਾ ਆਲਰੇਡੀ ਕਪੂਰਥਲਾ ਤੋਂ ਵਿਧਾਇਕ ਉਮੀਦਵਾਰ ਸੀ ਤੇ ਹੁਣ ਐਮ ਐਲ ਏ ਨੇ, ਤੇ ਉਹਨਾਂ ਦਾ ਵਿਰੋਧ ਹੋਇਆ ਉਹਨਾਂ ਦੇ ਬੇਟੇ ਨੂੰ ਲੈ ਕੇ। ਉਸ ਮਾਮਲੇ ਲੈ ਕੇ ਉਹਨਾਂ ਨੇ ਆਜ਼ਾਦ ਉਮੀਦਵਾਰ ਖੜਾ ਕਰਤਾ। ਔਰ ਰਾਣਾ ਗੁਰਜੀਤ ਦਾ ਜਿੱਦਾਂ ਦਾ ਸੁਭਾਅ ਅੱਗੇ ਹੀ ਆਪਾਂ ਕਹਿੰਦੇ ਹਾਂ, ਉਹ ਤੱਕੜ ਕਿਸਮ ਦੇ ਰਾਜਸੀ ਆਗੂ ਹੈ। ਉਹਨੇ ਡਟ ਕੇ ਆਪਣੇ ਮਦਦ ਕੀਤੀ ਬੇਟੇ ਦੀ ਔਰ ਜਿਤਾ ਕੇ ਦਿਖਾਤਾ।
ਬਿਲਕੁਲ।
congress ਜੋ ਮਰਜ਼ੀ ਕਰੇ ਚਾਹੇ ਨਾ ਕਰੇ, ਉਹਨਾਂ ਨੇ ਕਹਿਤਾ ਕਿ ਮੇਰਾ ਬੇਟਾ ਹੀ ਐਮ ਐਲ ਏ ਹੋਏਗਾ, ਬਣਾ ਕੇ ਦਿਖਾਤਾ। ਹੁਣ ਉੱਥੇ ਰੈਲੀਆਂ ਹੋ ਰਹੀਆਂ, rajawarring ਨੇ ਰੈਲੀ ਰੱਖੀ ਹੈ, ਉਹ ਤੋਂ ਰਾਣਾ ਗੁਰਜੀਤ ਜਿਹੜਾ ਉਹਦਾ ਬੇਟਾ ਰਾਣਾ ਪ੍ਰਤਾਪ ਜਿਹੜਾ ਹੈਗਾ ਉਹਦੇ ਵੱਲੋਂ ਰੈਲੀ ਰੱਖੀ ਗਈ ਹੈ।
ਹੂੰ
ਹੁਣ ਰੈਲੀ ਦਾ ਪਿਛੋਕੜ ਜੇ ਆਪਾਂ ਕਹੀਏ, ਰਾਣਾ ਗੁਰਜੀਤ ਵੀ ਕੋਈ ਘੱਟ ਨਹੀਂ ਹੈਗੇ। ਗਿਆਰਾਂ ਮਾਰਚ ਨੂੰ ਜੇ ਆਪਾਂ ਚੇਤੇ ਕਰੀਏ ਤਾਂ ਉਸ ਦਿਨ ਰਾਣਾ ਗੁਰਜੀਤ ਨੇ ਮੁਕਤਸਰ 'ਚ ਜਾ ਕੇ ਮੱਕੀ ਦਾ ਬੀਜ ਬੀਜਤਾ ਸੀ।
ਬਿਲਕੁਲ। ਜੀ ਜੀ ਜੀ।
ਉਹ ਮੱਕੀ ਦਾ ਬੀਜ ਜਿਹੜਾ ਹੈਗਾ ਉਹ rajawarring ਦੇ ਹਲਕੇ 'ਚ ਬੀਜਿਆ ਗਿਆ ਸੀ।
ਹੂੰ
ਹੁਣ ਇਹ ਤਾਂ ਹਲਕਾ ਹੀ ਰਾਣਾ ਪ੍ਰਤਾਪ ਦਾ, ਇੱਥੇ ਦੇਖਿਆ ਜਾਏਗਾ ਪਹਿਲਾਂ ਤਾਂ ਕਿਹੜੀ ਰੈਲੀ ਨੂੰ ਕਿੰਨਾ ਵੱਡਾ ਹੰਗਾਰਾ ਮਿਲਦਾ ਹੈ। ਹੰਗਾਰੇ ਚਲੋ ਥੋੜ੍ਹੇ ਬਹੁਤੇ ਘੱਟ ਵੱਧ ਹੋਣਗੇ, ਲਾਜ਼ਮੀ ਹੈ, ਪਰ ਜਿਹੜਾ congress ਦਾ ਅੰਦਰਲਾ ਵਿਰੋਧ ਹੈ ਉਹ ਉੱਭਰ ਕੇ ਸਾਹਮਣੇ ਆ ਰਿਹਾ। ਹਾਲਾਂਕਿ ਕਿਆਸ ਰਾਈਆਂ ਤਾਂ ਇਹ ਵੀ ਲੱਗ ਰਹੀਆਂ ਕਿ ਉਸ ਜਿਹੜੀ ਆਜ਼ਾਦ ਉਮੀਦਵਾਰ ਜਾਂ ਆਜ਼ਾਦ ਵਿਧਾਇਕ ਦੀ ਜਿਹੜੀ ਰੈਲੀ ਹੈ ਉਹਦੇ 'ਚ ਰਾਣਾ ਗੁਰਜੀਤ ਨੇ ਆਪਣੇ ਬੇਟੇ ਦੀ ਰੈਲੀ 'ਚ ਨਹੀਂ ਜਾਏਗਾ। ਆਪ ਰੈਲੀ ਜਾਵੇ ਜਾਂ ਨਾ ਜਾਵੇ, ਪਰ ਸਾਰਾ ਤਾਮ ਝਾਮ ਜਦੋਂ ਉਹਨੇ ਝੋਕ ਦੇਣਾ ਤਾਂ ਰੈਲੀ ਤਾਂ ਕਾਮਯਾਬ ਹੋਏਗੀ ਹੋਏਗੀ। ਪਰ rajawarring ਦੀ ਲੀਡਰਸ਼ਿਪ ਨੂੰ ਇਹ ਸਿੱਧੇ ਤੌਰ ਤੇ ਚੁਣੌਤੀ ਹੈ। ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕਿ ਦਿੱਲੀ 'ਚ congress ਮੀਟਿੰਗਾਂ ਕਰਦੀ ਰਹੀ ਹੈ ਏਕੇ ਨੂੰ ਲੈ ਕੇ, ਵਿਉਂਤਬੰਦੀਆਂ, ਸਤਾਈ ਦੀਆਂ ਚੋਣਾਂ ਨੂੰ ਲੈ ਕੇ। ਸਤਾਈ ਦੀਆਂ ਚੋਣਾਂ congress ਜ਼ਰੂਰ ਗੱਲਾਂ ਕਰਦੀ ਹੈ, ਪਰ ਜਦੋਂ ਇਹੋ ਜਿਹੇ ਕਿਧਰੇ ਬੀਜ ਬੀਜੇ ਜਾਂਦੇ ਆ ਤਾਂ ਫਿਰ ਉਹ ਚੋਣਾਂ ਦੇ ਵਿੱਚ ਕਾਫੀ ਜ਼ਿਆਦਾ ਖਲਲ ਪੈਂਦਾ ਨਜ਼ਰ ਆ ਰਿਹਾ। ਸੋ ਅੱਜ ਦੀ ਰੈਲੀ ਵੀ ਪੂਰੇ ਸੂਬੇ ਦੇ ਅੰਦਰ ਇਸ ਐਂਗਲ ਤੋਂ ਦੇਖੀ ਜਾ ਰਹੀ ਹੈ ਕਿ ਕੀ congress ਏਕੇ ਦਾ ਪ੍ਰਗਟਾਵਾ ਕਰੇਗੀ ਜਾਂ ਫੁੱਟ ਦਾ ਮੁਜ਼ਾਹਰਾ ਕਰੇਗੀ। ਜੀ
ਜੀ ਬਿਲਕੁਲ। ਸੋ ਇਹ 'ਚ ਕੋਈ ਸ਼ੱਕ ਨਹੀਂ ਹੈ ਕਿ rajawarring ਹੁਣਾਂ ਨੇ ਰਾਣੇ ਹੁਣਾਂ ਦੀ ਭਾਜੀ ਹੈ ਜਿਹੜੀ ਉਹ ਮੋੜਨ ਦੇ ਲਈ ਹੈ ਤਿਆਰੀ ਸਾਰੀ ਵੱਢੀ। ਸੋ ਹੁਣ ਦੇਖਦੇ ਹਾਂ ਇਹਦੇ ਨਤੀਜੇ ਅੱਗੇ ਕੀ ਨਿਕਲਦੇ ਨੇ। ਅੱਗੇ ਜ਼ਿਕਰ ਥੋੜੇ ਸ਼ਬਦਾਂ ਦੇ ਵਿੱਚ ਸਿੱਧੂ ਸਾਹਿਬ ਕਰਾਂਗੇ, ਜੋ ਟਰੰਪ ਹੁਣਾਂ ਦੇ ਵੱਲੋਂ ਟੈਰਿਫ ਵਗੈਰਾ ਲਗਾਇਆ ਗਿਆ, ਸਾਰੇ ਦੇਸ਼ਾਂ ਨੂੰ ਇਸ ਦਾ ਸਾਹਮਣਾ ਕਰਨਾ ਪਿਆ, ਪਰ ਅਜਿਹੇ ਦੇ ਵਿੱਚ ਸੂਬੇ ਦੇ ਕਹਿ ਲਓ ਜਾਂ ਦੇਸ਼ ਦੇ ਕਿਸਾਨ, ਖਾਸ ਕਰਕੇ ਭਾਰਤ ਦੇ ਕਿਸਾਨ ਹੈ ਜਿਹੜੇ, ਉਹ ਇਹਦੇ ਖਿਲਾਫ ਉਤਰੇ, ਜਿਹਦੇ ਕਰਕੇ ਟਰੰਪ ਦੇ ਨਾਲ ਨਾਲ ਪ੍ਰਧਾਨ ਮੰਤਰੀ modi ਹੁਣਾਂ ਦੇ ਵੀ ਪੁਤਲੇ ਫੂਕੇ ਗਏ। ਕਿਵੇਂ ਦੇਖਦੇ ਹੋ ਕਿ ਇਸ ਚੀਜ਼ ਦਾ ਇੰਪੈਕਟ ਪਏਗਾ ਜੋ ਟੈਰਿਫ ਲਾਗੂ ਹੋਇਆ ਕਿਸਾਨਾਂ ਤੇ?
ਬਿਲਕੁਲ। ਦੇਖੋ, ਇੰਪੈਕਟ ਦਾ ਜਿੱਦਾਂ ਆਪਾਂ ਤਪਸ਼ ਦੀ ਗੱਲ ਕੀਤੀ ਹੈ, ਜਿਹੜਾ ਸੂਰਜ ਦੀ ਤਪਸ਼ ਹੈ, ਕੋਈ ਮੰਨੇ ਜਾਂ ਨਾ ਮੰਨੇ, ਤਪਸ਼ ਨੇ ਤਾਂ ਆਉਣਾ ਹੀ ਆਉਣਾ।
ਹੂੰ
ਟਰੰਪ ਨੇ ਜਿਸ ਤਰੀਕੇ ਦੇ ਨਾਲ ਵੱਡੀ ਪੱਧਰ ਤੇ ਟੈਰਿਫ ਲਾਏ ਹੈ ਔਰ ਜਿਹੜਾ ਭਾਰਤ ਦਾ ਦੂਜੇ ਮੁਲਕਾਂ ਦਾ ਆਪਣੇ ਨਵੇਂ ਜਿਹੜੇ ਹੈਗੇ ਇਸ ਤਰੀਕੇ ਦੇ ਨਾਲ ਲਾ ਲਿਆ ਕੇ ਸਕੰਜਾ ਕੱਸਿਆ, ਜਦੋਂ ਸਾਡੀਆਂ ਵਸਤਾਂ ਉੱਧਰ ਜਾਣਗੀਆਂ, ਉਹਦੇ 'ਚ ਖੇਤੀ ਵਸਤਾਂ ਵੀ ਸ਼ਾਮਲ ਹੈ, ਤਾਂ ਉਹਨਾਂ ਨੂੰ ਜਦੋਂ ਇੰਨਾ ਉੱਧਰ ਮੁੱਲ ਹੋਏਗਾ ਤਾਂ ਕਿੱਦਾਂ ਕੋਈ ਲਏਗਾ, ਕਿੱਦਾਂ ਪ੍ਰਵਾਨ ਕਰੇਗਾ?
ਜੀ
ਸੋ ਜਿਹੜੇ ਕਿਸਾਨ ਹੈ ਉਹ ਇਸ ਤਰੀਕੇ ਨਾਲ ਇੱਕ ਤਾਂ ਵਿਰੋਧ ਕਰ ਰਿਹਾ ਕਿ ਟਰੰਪ ਦੀ ਜਿਹੜੀ ਨੀਤੀ ਹੈ ਉਹ ਭਾਰਤ ਦੀ ਖੇਤੀ ਨੂੰ ਤਬਾਹ ਕਰਨ ਵਾਲੀ ਨੀਤੀ ਹੈ। ਇਸੇ ਕਰਕੇ ਅਮਰੀਕਨ ਰਾਸ਼ਟਰਪਤੀ ਬੇਸ਼ੱਕ, ਪਰ ਕਿਸਾਨਾਂ ਵੱਲੋਂ ਪੰਜਾਬ ਦੇ ਵਿੱਚ, ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਟਰੰਪ ਦੇ ਜਿਹੜੇ ਪੁਤਲੇ ਆ ਉਹ ਸਾੜੇ ਗਏ। ਪ੍ਰਧਾਨ ਮੰਤਰੀ ਨਰਿੰਦਰ modi ਦਾ ਇਸ ਕਰਕੇ ਵਿਰੋਧ ਕੀਤਾ ਜਾ ਰਿਹਾ ਕਿਉਂਕਿ ਪ੍ਰਧਾਨ ਮੰਤਰੀ ਕਹਿੰਦੇ ਕਿ ਮੇਰਾ ਦੋਸਤ ਹੈ, ਦੋਸਤ ਹੋਣ ਦੇ ਨਾਤੇ ਉਹਦੀ ਨੀਤੀਆਂ ਦੀ ਹਮਾਇਤ ਕਰਦੇ ਆ। ਕਈ ਵਾਰੀ ਮੀਡੀਆ ਵਾਲੇ ਵੀ ਕਮਾਲ ਕਰਦੇ ਆ, ਜਦੋਂ ਟਰੰਪ ਬਾਰੇ ਇਹ ਦੱਸਿਆ ਜਾ ਰਿਹਾ ਸੀ ਕਿ ਇੰਨੇ ਫੀਸਦੀ ਜਿਹੜਾ ਹੈਗਾ ਹੋਰ ਟੈਕਸ ਜਿਹੜਾ ਹੈਗਾ ਭਾਰਤੀ ਵਸਤਾਂ ਤੇ ਲੱਗਣੇ ਜਦੋਂ ਅਮਰੀਕਾ 'ਚ ਜਾਏਗਾ ਮਾਲ ਭਾਰਤ ਦਾ, ਉਹਦੇ ਨਾਲ ਇੱਕ ਪਾਸੇ ਤਾਂ ਟਰੰਪ ਦੀ ਗੱਲ ਕੀਤੀ ਜਾ ਰਹੀ ਸੀ ਤਾਂ ਕਿ ਇਹਦਾ ਕੋਈ ਇੰਪੈਕਟ ਨਾ ਪਵੇ, ਨਾਲ ਹੀ ਮੀਡੀਆ ਵਾਲੇ ਮਲਮੀ ਜਿਹੀ ਜੀਭ 'ਚ ਇਹ ਵੀ ਕਹਿ ਦਿੰਦੇ ਸੀ, ਦੇਖੋ ਜੀ ਟਰੰਪ ਸਾਹਿਬ ਕਹਿੰਦੇ ਆ ਕਿ ਭਾਰਤ ਲਈ ਇਹ ਬੜੀ ਸਾਨੂੰ ਮਜਬੂਰੀ ਨਾਲ ਫੈਸਲਾ ਲੈਣਾ ਪਿਆ।
ਜੀ ਜੀ ਹੂੰ ਜੀ ਜੀ ਹੂੰ
ਉਹ ਕਹਿੰਦੇ ਬਾਂਹ ਤਾਂ ਮਰੋੜੀ ਹੈ, ਪਰ ਮਜਬੂਰੀ ਨਾਲ ਬਾਂਹ ਮਰੋੜੀ ਹੈ। ਹੁਣ ਕਿਸਾਨਾਂ ਨੇ ਤਾਂ ਰੌਲਾ ਪਾਉਣਾ ਹੀ ਪਾਉਣਾ, ਪ੍ਰਧਾਨ ਮੰਤਰੀ ਚਾਹੇ ਨਾ ਰੌਲਾ ਪਾਉਣ। ਸੋ ਆਉਣ ਵਾਲੇ ਦਿਨਾਂ 'ਚ ਇੱਕ ਗੱਲ ਕਹਿ ਕੇ ਆਪਾਂ ਗੱਲ ਸਮਾਪਤ ਕਰਾਂਗੇ, ਜਿਹੜੇ ਵਿਰੋਧੀ ਧਿਰ ਦੇ ਆਗੂ ਆ ਪਾਰਲੀਮੈਂਟ 'ਚ rahulgandhi, ਉਹਨਾਂ ਨੇ ਉਚੇਚੇ ਤੌਰ ਤੇ ਗੱਲ ਕਹੀ ਹੈ ਕਿ ਜੋ ਟਰੰਪ ਦੀਆਂ ਨੀਤੀਆਂ, ਜੋ ਨਵੇਂ ਟੈਕਸ ਜਿਹੜਾ ਇੰਡੀਅਨ ਪ੍ਰੋਡਕਟਸ ਆ ਦੂਜੇ ਦੇਸ਼ਾਂ ਦੇ ਪ੍ਰੋਡਕਟਾਂ ਨੂੰ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਕਹਿੰਦੇ ਭਾਰਤੀ ਅਰਥ ਵਿਵਸਥਾ ਨੂੰ ਤਬਾਹ ਕਰ ਦੇਗਾ ਟਰੰਪ ਜੇ ਇਸ ਨੂੰ ਨਾ ਰੋਕਿਆ ਗਿਆ।
ਬਿਲਕੁਲ, ਜੀ ਹੂੰ
ਚਾਈਨਾ ਜਾਂ ਹੋਰ ਕਈ ਮੁਲਕਾਂ ਨੇ ਇਹਦਾ ਜਵਾਬ ਵੀ ਦਿੱਤਾ, ਪਰ ਭਾਰਤ ਵਾਲੇ ਨਿਮਰਤਾ ਨਾਲ ਬੈਠਾ ਹੈ, ਕਹਿੰਦੇ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ, ਪਰ ਭਾਰਤ ਨੇ ਅਜੇ ਤੱਕ ਨਾ ਤਾਂ ਇਹਦਾ ਜਵਾਬ ਦਿੱਤਾ ਤੇ ਨਾ ਹੀ ਕੋਈ ਇਸ ਗੱਲ ਦਾ ਹੱਲ ਲੱਭਿਆ। ਜੀ
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ ਸੋ ਬਿਲਕੁਲ ਸਿੱਧੂ ਸਾਹਿਬ ਦੇ ਕਹਿਣ ਦੇ ਮੁਤਾਬਕ ਜਿੱਥੇ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਸ਼ਾਇਦ ਟਰੰਪ modi ਦੇ ਨਾਲ ਆਪਣੀ ਯਾਰੀ ਪੁਗਾਉਣਗੇ, ਪਰ ਉਹਨਾਂ ਨੇ ਬਿਜ਼ਨਸ ਨੂੰ ਤਰਜੀਹ ਦਿੱਤੀ, ਯਾਰੀ ਨੂੰ ਤਰਜੀਹ ਨਹੀਂ ਦਿੱਤੀ। ਇਸ ਕਰਕੇ ਭਾਰਤ ਅੱਜ ਛੱਬੀ ਪਰਸੈਂਟ ਟੈਰਿਫ ਦਾ ਸਾਹਮਣਾ ਜਿਹੜਾ ਉਹ ਕਰ ਰਿਹਾ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।